ਤੁਸੀਂ ਵਿਵਾਦਾਂ ਦੀਆਂ ਗੱਲਾਂ ਕਰਦੇ ਹੋ, ਤੁਸੀਂ ਸਾਰੇ ਸ਼ਿਵ ਸ਼ਿਵ
ਜਿਹੜਾ ਬੰਦਾ ਤੁਹਾਡੇ ਚੈਨਲ ਤੇ ਸੱਚ ਬੋਲਦਾ ਉਹ ਵਿਵਾਦਿਤ ਹੈ, ਦੱਸੋ ਨਾ। ਸੱਚ ਬੋਲਣਾ ਵਿਵਾਦ ਪੈਦਾ ਹੁੰਦਾ? ਸੱਚ ਬੋਲਦਾ ਸੈਂਟ, ਦੱਸੋ ਨਾ।
ਕੀ ਸੱਚ ਬੋਲਦੇ ਆ?
ਤੁਹਾਨੂੰ ਮੇਰੀ ਗੱਲ ਦਾ, ਤੁਸੀਂ ਮੇਰੀ ਗੱਲ ਦਾ ਝੂਠ, ਮੈਂ ਤੁਹਾਨੂੰ ਮੇਰੀ ਕਿਹੜੀ ਗੱਲ ਝੂਠ ਲੱਗੀ ਹੈ ਦੱਸੋ ਪਹਿਲਾਂ।
ਕੀ ਸੱਚ ਬੋਲ ਪੈਂਦੇ ਆ? ਦੱਸੋ ਨਾ ਕੀ ਸੱਚ ਬੋਲ
ਤੁਸੀਂ ਮੈਨੂੰ ਵਿਵਾਦਿਤ ਕਹਿੰਦੇ ਹੋ, ਅਗਰ ਸੱਚ ਬੋਲਣਾ ਵਿਵਾਦ ਹੈ, ਹਾਂ ਮੈਂ ਵਿਵਾਦਿਤ ਵਿਵਾਦਿਤ ਹੈ, ਮੈਂ ਵਿਵਾਦਿਤ ਹੈ, ਮੈਂ ਹਮੇਸ਼ਾ ਵਿਵਾਦਿਤ ਰਹੂੰਗਾ।
ਸੱਚ ਕਰਦੇ ਹੋ? ਅੱਛਾ। ਸ਼ਿਵ ਸੈਨਾ ਵਾਲੇ ਆਪਣੇ ਆਪ ਨੂੰ ਸ਼ਿਵ ਦੀ ਸੈਨਾ ਕਹਿੰਦੇ ਆ ਤੇ ਉਹ ਸੰਤ ਭਿੰਡਰਾਂ ਵਾਲੇ ਦੀ ਫੋਟੋ ਨਾਲ ਛੇੜਛਾੜ ਕੀਤਾ ਜਾਂਦਾ, ਉਸ ਤੋਂ ਬਾਅਦ ਨਸ਼ਾ ਉਹਨਾਂ ਦੇ ਘਰੋਂ ਬਰਾਮਦ ਹੁੰਦਾ ਹੈਗਾ। ਕਿਆ ਇਹ ਚੰਗੀ ਗੱਲ?
ਸ਼ਿਵ ਸੈਨਾ ਪੰਜਾਬ ਨੇ ਛੇ ਮਹੀਨੇ ਪਹਿਲਾਂ ਸਲੇਮ ਟਾਬਰੀ ਦੇ ਵਿੱਚ ਪਰਚਾ ਦਰਜ ਕਰਾਇਆ ਚਾਰ ਸੌ ਵੀਹ ਦਾ ਉਹਦੇ ਤੇ।
ਅੱਛਾ ਅੱਛਾ
ਇਹੋ ਜਿਹੇ ਮਾੜੇ ਅਨਸਰ ਜੋ ਕਿ ਸ਼ਿਵ ਸੈਨਾ ਨੂੰ ਖਰਾਬ ਕਰਦੇ ਆ, ਇਹ ਬਖਸ਼ੇ ਨਹੀਂ ਜਾਣਗੇ। ਕਿਉਂ? ਕਿਉਂਕਿ ਸ਼ਿਵ ਸੈਨਾ ਦੀਆਂ ਦੁਕਾਨਦਾਰੀਆਂ ਬਣਾਈਆਂ ਇਹੋ ਜਿਹੇ ਲੋਕਾਂ ਨੇ। ਜਿਹੜੇ ਵੀ ਸ਼ਿਵ ਸੈਨਾ ਦੇ ਉੱਥੇ ਰਾਸ਼ਟਰੀ ਪ੍ਰਧਾਨ ਬਣੇ ਫਿਰਦੇ ਆ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੂੰਗਾ ਕਿ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਨ ਤੋਂ ਪਹਿਲਾਂ ਉਹਨਾਂ ਦੀ ਛਵੀ ਪਹਿਲਾਂ ਚੈੱਕ ਕੀਤੀ ਜਾਵੇ। ਸ਼ਿਵ ਸੈਨਾ ਨੂੰ ਲੋਕੀ ਲਾਈਕ ਕਿਉਂ ਨਹੀਂ ਕਰਦੇ? ਸਭ ਤੋਂ ਵੱਡਾ ਮਕਸਦ ਇਹੀ ਆ ਕਿ ਇਹ ਲੋਕ ਨਾ ਗਨਮੈਨਾਂ ਦੀ ਰਾਜਨੀਤੀ ਕਰਕੇ ਗਨਮੈਨਾਂ ਨੂੰ ਆਪਣੇ ਅੱਗੇ ਪਿੱਛੇ ਕਰਕੇ ਨਸ਼ੇ ਨਸ਼ਾ ਵੇਚਦੇ ਐ। ਇਹ ਲੋਕ ਠੱਗੀਆਂ ਮਾਰਦੇ ਨੇ, ਠੱਗੀਆਂ। ਮੈਂ ਇਹ ਕਹਿਣਾ ਚਾਹੂੰਗਾ ਕਿ ਇਹਨਾਂ ਲੋਕਾਂ ਕਰਕੇ ਸਾਡਾ ਵੀ ਨਾਮ ਖਰਾਬ ਹੁੰਦਾ।
ਪਹਿਲਾਂ ਮੈਂ ਕਲੀਅਰ ਕਰਨਾ ਚਾਹਨਾ, ਇੱਕ ਔਰਤ ਹੈਬੋਵਾਲ 'ਚ ਇੱਕ ਔਰਤ ਰਹਿੰਦੀ ਹੈ ਰਜਿੰਦਰ ਕੌਰ,
ਹਾਂਜੀ। ਹਾਂਜੀ,
ਅੱਛਾ ਜੀ।
ਉਹਦੇ ਵੱਲੋਂ ਕਰਾਇਆ ਗਿਆ ਸੀ। ਬਾਨਵੇਂ ਹਜ਼ਾਰ ਠੱਗੀ ਮਾਰੀ ਸੀ ਲੋਨ ਦਵਾਉਣ ਦੇ ਨਾਮ ਤੇ।
ਓਕੇ।
ਨਹੀਂ ਗੁਰ ਗੁ- ਗੁਰਦੀਪ ਹੂੰ।
ਲੋਨ ਲੋਨ ਦਵਾਉਣ ਦੇ ਨਾਮ ਤੇ, ਲੋਨ ਦਵਾਉਣ ਦੇ ਝਾਂਸਾ ਦੇ ਕੇ ਉਹਨੇ ਵੀ ਚਾਲੀ ਲੱਖ ਦਾ ਲੋਨ ਕਰਾ ਦੂੰਗਾ।
ਅੱਛਾ, ਪਹਿਲੇ ਵੀ ਮਤਲਬ ਕਿ ਪਰਚੇ ਦਰਜ ਹੋਏ ਆ ਐਨ ਆਰ I N R ਆਈਆਂ ਵੱਲੋਂ ਕਰਾਏ ਗਏ ਜਾਂ ਪੰਜਾਬ ਦੇ ਲੋਕਾਂ ਵੱਲੋਂ?
ਨਹੀਂ ਨਹੀਂ, ਐਨ ਆਰ ਆਈ ਵੱਲੋਂ ਨਹੀਂ, ਮਤਲਬ ਬਾਹਰ ਭੇਜਣ ਦੇ ਨਾਮ ਤੇ ਠੱਗੀਆਂ ਦੇ ਪਰਚੇ ਪੁਰਚੇ ਹੈਗੇ ਨੇ। ਮਤਲਬ ਸ਼ਿਵ ਸੈਨਾ ਦੇ ਨਾਮ ਤੇ ਕਲੰਕ ਹੈ ਬੰਦਾ, ਹੋਰ ਕੀ।
ਨਹੀਂ, ਤੁਹਾਡੇ ਵੱਲੋਂ ਕੀ ਇਹਦੇ ਤੇ ਕਾਰਵਾਈ ਕਰਵਾਈ ਗਈ ਸੀ?
ਇਹਨਾਂ ਦੇ ਸਾਡੇ ਵੱਲੋਂ ਨਹੀਂ, ਸਾਡੇ ਕੋਲ ਲੇਡੀਜ਼ ਆਈ ਸੀ, ਅਸੀਂ ਉਹਦੀ ਪੈਰਵੀ ਕਰਵਾਈ ਸੀ।
ਇਹੋ ਜਿਹੇ ਲੋਕ ਸਾਡੀ ਸ਼ਿਵ ਸੈਨਾ ਦਾ ਨਾਂ ਖਰਾਬ ਕਰ ਰਹੇ ਆ ਚੱਡਾ ਸਾਹਿਬ।
ਹਾਂਜੀ ਹਾਂ, ਸ਼ਿਵ ਸੈਨਾ ਦੇ ਨਾਮ ਤੇ ਕਲੰਕ ਲਾਉਂਦੇ ਆ, ਇਹਨਾਂ ਦੇ ਰਾਸ਼ਟਰੀ ਪ੍ਰਧਾਨ ਨੂੰ ਚਾਹੀਦਾ ਵੀ ਛਾਨਣਾ ਲਾਉਣ।
ਫਿਰ ਇਹ ਪ੍ਰਧਾਨ ਜੀ ਪਹਿਲੇ ਕਿਉਂ ਨਹੀਂ ਦੇਖਿਆ ਜਾਂਦਾ? ਇਹਨਾਂ ਦੀਆਂ ਇਹਨਾਂ ਦੀਆਂ ਬੈਕਗ੍ਰਾਉਂਡ ਚੈੱਕ ਨਹੀਂ ਕੀਤੇ ਜਾਂਦੇ ਜਦੋਂ ਸ਼ਿਵ ਸੈਨਾ 'ਚ ਭਗਤੀ ਕਰਦੇ ਆ? ਪਹਿਲੇ ਵੀ ਤਾਂ ਤੁਹਾਡੀ ਹੀ ਟੀਮ ਜੋ ਪੰਜਾਬ ਸ਼ਿਵ ਸੈਨਾ ਪੰਜਾਬ ਦੇ ਵਿੱਚ ਆਪਣੇ ਉੱਤੇ ਅਟੈਕ ਕਰਾਉਂਦੇ ਆ, ਫਿਰ ਪੁਲਿਸ ਫੋਰਸ ਨੂੰ ਕਹਿ ਦਿੰਦੇ ਮੇਰੇ ਤੇ ਅਟੈਕ ਹੋ ਗਿਆ ਨਾ ਉਹ ਫਿਰ
ਹਾਂ, ਨਾ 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 ਨਾ, ਗਲਤ ਗੱਲ ਨਹੀਂ ਕਹਿਣੀ ਚੱਡਾ ਜੀ। ਝੂਠੇ ਪਰਚੇ ਦਰਜ ਕੀਤੇ ਪੰਜਾਬ ਪੁਲਿਸ ਨੇ, ਬਾਅਦ ਦੇ ਵਿੱਚ ਹੋਏ ਨਾ, ਬਾਅਦ ਦੇ ਵਿੱਚ ਖੁਲਾਸੇ ਹੋਏ ਨਾ।
ਅੱਛਾ, ਤੇ ਫਿਰ ਇੱਥੇ ਇੱਥੇ
ਪਹਿਲਾਂ ਝੂਠਾ ਪਰਚ ਪਰਚਾ ਦਰਜ ਕੀਤਾ ਕਿ ਸਰੀਆ ਮਾਰਿਆ, ਸਰੀਆ ਮਾਰਿਆ, ਸਰੀਆ ਮਾਰਿਆ। ਬਾਅਦ ਵਿੱਚ ਉਹੀ ਪੰਜਾਬ ਪੁਲਿਸ ਹੈ ਜਿਹੜੀ ਕਹਿੰਦੀ ਜੀ ਸਰੀਆ ਨਹੀਂ, ਬਾਅਦ ਵਿੱਚ ਗੋਲੀ ਚੱਲੀ। ਦੱਸੋ ਨਾ।
ਪਹਿਲੇ ਕਿਉਂ ਨਹੀਂ ਛਾਣਬੀਨ ਕੀਤੀ ਜਾਂਦੀ ਆ? ਕਿਉਂ ਪਹਿਲੇ ਉਹਨਾਂ ਨੂੰ ਉਹਨਾਂ ਦਾ ਬੈਕਗ੍ਰਾਉਂਡ ਨਹੀਂ ਦੇਖਿਆ ਜਾਂਦਾ?
ਤੁਹਾਡੇ ਮੱਥੇ ਤੇ ਥੋੜੀ ਲਿਖਿਆ ਪੱਤਰਕਾਰ ਸਾਹਿਬ, ਤੁਸੀਂ ਠੱਗ ਹੋਵੋ, ਤੁਸੀਂ ਕੋਈ ਫਰੋਡੀ ਹੋਵੋ, ਤੁਹਾਡੇ ਮੱਥੇ ਤੇ ਲਿਖਿਆ?
ਹਾਂ, ਅੱਛਾ ਜੀ, ਅੱਛਾ ਜੀ, ਅੱਛਾ ਜੀ। ਹੁਣ ਅਸੀਂ ਅਸੀਂ ਇਹ ਠੱਗ ਹੋ ਗਏ, ਅਸੀਂ ਠੱਗ ਹੋ ਗਏ, ਅਸੀਂ ਅਸੀਂ ਠੱਗ ਹੋ ਗਏ।
ਉਹ ਪੱਥਰ ਪੱਤਰਕਾਰ ਸਾਹਿਬ, ਕਿਸੇ ਦੇ ਮੱਥੇ ਤੇ ਨਹੀਂ ਲਿਖਿਆ।
ਅੱਛਾ ਜੀ, ਮਤਲਬ ਸ਼ਿਵ ਸੈਨਾ 'ਚ ਆਉਣ ਤੋਂ ਬਾਅਦ ਮੱਥੇ ਤੇ ਲਿਖਿਆ ਜਾਂਦਾ।
ਸ਼ਿਵ ਗੱਲ ਦਾ ਜਵਾਬ ਦਿਓ ਜੀ, ਸ਼ਿਵ ਸੈਨਾ ਨੇ ਗਲਤ ਕੰਮ ਕੀਤੇ ਆ?
ਤੇ ਫਿਰ ਤੇ ਫਿਰ ਅੱਛਾ
ਹੋਰ ਕੋਈ ਪਾਰਟੀ ਨੇ ਅੱਜ ਤੱਕ ਗਲਤ ਕੰਮ ਕੀਤੇ ਨਹੀਂ? ਉਹ ਬੀਜੇਪੀ ਨੇ ਕਿੰਨੇ ਘੁਟਾਲੇ ਕੀਤੇ, ਉਹ ਕਾਂਗਰਸ ਨੇ ਕੀਤੇ, ਆਮ ਆਦਮੀ ਪਾਰਟੀ ਨੇ ਕੀਤੇ, ਉਹਨਾਂ ਨੂੰ ਜਾ ਕੇ ਪੁੱਛਦੇ ਨਹੀਂ, ਸਾਡੇ ਵੱਲ ਆ ਜਾਂਦੇ ਮਿੰਟ ਦੇ।
ਅੱਛਾ ਜੀ, ਅੱਛਾ ਜੀ, ਕਿਉਂ ਨਹੀਂ?
ਬਖਸ਼ੇ ਨਹੀਂ ਜਾਣਗੇ ਇਹ, ਕਦੀ ਵੀ ਬਖਸ਼ੇ ਨਹੀਂ ਜਾਣਗੇ। ਜਿਹੜਾ ਬੰਦਾ ਗਲਤ ਕੰਮ ਕਰੂ, ਸਭ ਤੋਂ ਮੈਂ ਸਭ ਤੋਂ ਨਸ਼ੇ ਦੇ ਸਭ ਸਖਤ ਖਿਲਾਫ ਆ ਮੈਂ ਨਸ਼ੇ ਦੇ।
ਪਿਛਲੇ ਦਿਨ ਹੀ ਗੁਰਦੀਪ ਰਾਣਾ ਸ਼ਿਵ ਸੈਨਾ ਸਮਾਜਵਾਦੀ, ਜੋ ਕਿ ਸੰਤ ਭਿੰਡਰਾਂ ਵਾਲੇ ਦੀ ਫੋਟੋ ਦੇ ਨਾਲ ਛੇੜਛਾੜ ਕਰਦੇ ਆ, ਉਸ ਤੋਂ ਬਾਅਦ ਪੁਲਿਸ ਵੱਲੋਂ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਂਦਾ ਤਾਂ ਉਹਨਾਂ ਦੇ ਘਰੋਂ ਨਸ਼ਾ ਬਰਾਮਦ ਹੁੰਦਾ ਹੈਗਾ। ਸਿੰਗਰ sandv ਪੰਜਾਬੀ ਵਿਵਾਦਾਂ ਦੇ ਵਿੱਚ ਰਹਿੰਦੇ ਆ, ਵਿਵਾਦੀ ਸਿੰਗਰ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। sandv ਵਿਵਾਦੀ ਸਿੰਗਰ ਹੋ ਤੁਸੀਂ, ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਸ਼ਿਵ ਸੈਨਾ ਸਮਾਜਵਾਦੀ ਦੇ ਜੋ ਗੁਰਦੁ ਪਰਚਾ ਦਰਜ ਕੀਤਾ ਜਾਂਦਾ, ਸੰਤ ਭਿੰਡਰਾਂ ਦੀ ਫੋਟੋ ਨਾਲ ਛੇੜਛਾੜ ਕੀਤੀ, ਪਰਚਾ ਦਰਜ ਕੀਤਾ, ਉਸ ਤੋਂ ਬਾਅਦ ਉਹਨਾਂ ਦੇ ਘਰੋਂ ਨਸ਼ਾ ਬਰਾਮਦ ਹੁੰਦਾ, ਕੀ ਕਹੋਗੇ ਕਿ ਸ਼ਿਵ ਸੈਨਾ ਦੇ ਇੱਦਾਂ ਦੇ ਵੀ ਕੰਮ ਕਰਦੇ ਆ ਕਿ ਨਸ਼ਾ ਦੇ ਦੇ ਵੀ ਕੰਮ ਵੇਚਣ ਦੇ ਕਰਦੇ ਆ?
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ ਜੀ। ਪਹਿਲੀ ਗੱਲ ਤਾਂ ਤੁਸੀਂ ਵਿਵਾਦਿਤ ਸਿੰਗਰ ਕਹਿੰਦੇ ਹੋ, ਸੱਚ ਬੋਲਣਾ ਵਿਵਾਦ ਹੈ ਜੀ?
ਵਿਵਾਦਿਤ ਹੀ ਹੋ ਤੁਸੀਂ, ਵਿਵਾਦਾਂ ਦੀਆਂ ਗੱਲਾਂ ਕਰਦੇ ਹੋ ਤੁਸੀਂ ਸਾਰੇ।
ਜਿਹੜਾ ਬੰਦਾ ਤੁਹਾਡੇ ਚੈਨਲ ਤੇ ਸੱਚ ਬੋਲਦਾ ਉਹ ਵਿਵਾਦਿਤ ਹੈ?
ਸ਼ਿਵ ਸ਼ਿਵ ਅੱਛਾ ਅੱਛਾ
ਦੱਸੋ ਨਾ, ਸੱਚ ਬੋਲਣਾ ਵਿਵਾਦ ਪੈਦਾ ਹੁੰਦਾ?
ਅੱਛਾ, ਕੀ ਸੱਚ ਬੋਲਦੇ ਆ?
ਸੱਚ ਬੋਲਦਾ ਸੈਂਟ, ਦੱਸੋ ਨਾ।
ਕੀ ਕੀ ਸੱਚ ਬੋਲ ਪੈਂਦੇ ਆ?
ਤੁਹਾਨੂੰ ਮੇਰੀ ਗੱਲ ਦਾ, ਤੁਸੀਂ ਮੇਰੀ ਗੱਲ ਦਾ ਝੂਠ, ਮੈਂ ਤੁਹਾਨੂੰ ਮੇਰੀ ਕਿਹੜੀ ਗੱਲ ਝੂਠ ਲੱਗੀ ਹੈ ਦੱਸੋ ਪਹਿਲਾਂ, ਦੱਸੋ ਨਾ।
ਦੱਸੋ ਨਾ ਕੀ ਸੱਚ ਬੋਲ। ਅੱਛਾ ਜੀ, ਤੁਸੀਂ ਤੁਸੀਂ ਦੱਸੋ ਨਾ, ਤੁਸੀਂ ਕਿਹੜੀ ਗੱਲਾਂ ਸੱਚ ਕਰਦੇ ਹੋ?
ਤੁਸੀਂ ਮੈਨੂੰ ਵਿਵਾਦਿਤ ਕਹਿੰਦੇ ਹੋ, ਅਗਰ ਸੱਚ ਬੋਲਣਾ ਵਿਵਾਦ ਹੈ, ਹਾਂ ਮੈਂ ਵਿਵਾਦਿਤ ਵਿਵਾਦਿਤ ਹੈ, ਮੈਂ ਵਿਵਾਦਿਤ ਹੈ, ਮੈਂ ਹਮੇਸ਼ਾ ਵਿਵਾਦਿਤ ਰਹੂੰਗਾ।
ਅੱਛਾ,
ਅਗਰ ਮੈਂ ਸੱਚ ਬੋਲਦਾ ਤੇ ਲੋਕਾਂ ਨੂੰ ਕੌੜਾ ਲੱਗਦਾ ਤੇ ਮੈਂ ਵਿਵਾਦਿਤ ਹਾਂ। ਹੁਣ ਦੱਸੋ ਅੱਗੇ।
ਸ਼ਿਵ ਸੈਨਾ ਵਾਲੇ ਆਪਣੇ ਆਪ ਨੂੰ ਸ਼ਿਵ ਦੀ ਸੈਨਾ ਕਹਿੰਦੇ ਆ ਤੇ ਉਹ ਸੰਤ ਭਿੰਡਰਾਂ ਵਾਲੇ ਦੀ ਫੋਟੋ ਨਾਲ ਛੇੜਛਾੜ ਕੀਤਾ ਜਾਂਦਾ, ਉਸ ਤੋਂ ਬਾਅਦ ਨਸ਼ਾ ਉਹਨਾਂ ਦੇ ਘਰੋਂ ਬਰਾਮਦ ਹੁੰਦਾ ਹੈਗਾ, ਕਿਆ ਇਹ ਚੰਗੀ ਗੱਲ ਹੈ? ਦੱਸੋ।
ਸਭ ਤੋਂ ਪਹਿਲਾਂ ਤਾਂ ਜਿਹੜਾ ਕਿਹੜਾ ਗੁਰਦੀਪ ਰਾਣਾ, ਸ਼ਿਵ ਸੈਨਾ ਪੰਜਾਬ ਨੇ ਛੇ ਮਹੀਨੇ ਪਹਿਲਾਂ ਸਲੇਮ ਟਾਪਰੀ ਦੇ ਵਿੱਚ ਪਰਚਾ ਦਰਜ ਕਰਾਇਆ ਚਾਰ ਸੌ ਵੀਹ ਦਾ ਉਹਦੇ ਤੇ।
ਅੱਛਾ ਅੱਛਾ ਜੀ,
ਰਹੀ ਗੱਲ ਸ਼ਿਵਾ ਦੇ ਨਾਂ ਦੀ, ਸ਼ਿਵ ਦੇ ਨਾਂ ਦੀ, ਬਹੁਤ ਪਵਿੱਤਰ ਨਾਮ ਆ। ਇਹੋ ਜਿਹੇ ਮਾੜੇ ਅਨਸਰ ਜੋ ਕਿ ਸ਼ਿਵ ਸੈਨਾ ਨੂੰ ਖਰਾਬ ਕਰਦੇ ਆ, ਇਹ ਬਖਸ਼ੇ ਨਹੀਂ ਜਾਣਗੇ। ਕਿਉਂ? ਕਿਉਂਕਿ ਸ਼ਿਵ ਸੈਨਾ ਦੀਆਂ ਦੁਕਾਨਦਾਰੀਆਂ ਬਣਾਈਆਂ ਇਹੋ ਜਿਹੇ ਲੋਕਾਂ ਨੇ, ਗਨਮੈਨ ਲੈ ਕੇ ਦੁਕਾਨਦਾਰੀਆਂ ਕਰਦੇ ਨੇ।
ਅੱਛਾ ਜੀ,
ਅੱਗੇ ਹੁੰਦਾ ਸੀ ਸੰਗਠਨ, ਜ਼ਮੀਨੀ ਤੌਰ ਤੇ ਲੋਕੀ ਕੰਮ ਕਰਦੇ ਸੀ, ਜ਼ਮੀਨੀ ਤੌਰ ਤੇ ਸ਼ਿਵ ਸੈਨਾ ਕੰਮ ਕਰਦੀ ਸੀ। ਅੱਜ ਦੀ ਡੇਟ ਦੇ ਵਿੱਚ ਗਨਮੈਨ ਲੈ ਕੇ ਸਮਾਰਟ ਵਰਕ ਕਰਦੇ ਨਸ਼ਾ ਤਰ। ਦੇਖੋ, ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਸਭ ਦੇ ਲਈ ਸਭ ਰੂਲਸ ਰੈਗੂਲੇਸ਼ਨ, ਸਭ ਲਈ ਕਾਨੂੰਨ ਸੇਮ ਆ। ਅਗਰ ਉਸ ਬੰਦੇ ਨੇ ਗਲਤੀ ਕੀਤੀ ਆ ਤੇ ਉਹ ਸਜ਼ਾ ਦਾ ਵੀ ਭਾਗੀਦਾਰੀ ਆ। ਦੂਜੀ ਗੱਲ ਮੈਂ ਇਹ ਗੱਲ ਕਹਿਣਾ ਚਾਹੂੰਗਾ ਕਿ ਜਿਹੜੇ ਵੀ ਸ਼ਿਵ ਸੈਨਾ ਦੇ ਉੱਥੇ ਰਾਸ਼ਟਰੀ ਪ੍ਰਧਾਨ ਬਣੇ ਫਿਰਦੇ ਆ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੂੰਗਾ ਕਿ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਨ ਤੋਂ ਪਹਿਲਾਂ ਉਹਨਾਂ ਦੀ ਛਵੀ ਪਹਿਲਾਂ ਚੈੱਕ ਕੀਤੀ ਜਾਵੇ ਕਿ ਉਹ ਲੋਕ ਉਹਨਾਂ ਉਹਨਾਂ ਤੇ ਕੋਈ ਪਰਚਾ ਦਰਜ ਤਾਂ ਨਹੀਂ ਹੈਗਾ, ਉਹ ਲੋਕ ਕਿਸੇ ਇਹੋ ਜਿਹੀ ਚੀਜ਼ਾਂ ਨਾਲ ਜੁੜੇ ਤਾਂ ਨਹੀਂ ਹੋਏ ਜੋ ਕਿ ਆਪਣੇ ਇੱਕ ਪਾਰਟੀ ਦਾ ਨਾਮ ਖਰਾਬ ਕਰੇ। ਅੱਜ ਪਾਰਟੀ ਕਿੱਥੇ ਸਟੈਂਡ ਕਰਦੀ ਆ? ਤਿੰਨ ਤਿੰਨ ਲੋਕ, ਮੈਂ ਤਾਂ ਲਿਸਟਾਂ ਬਣਾਈ ਫਿਰਦਾ, ਆਹ ਦੇਖੋ।
ਕਾਹਦੀ ਕਾਹਦੀ ਲਿਸਟਾਂ ਬਣਾਈ ਫਿਰਦੇ ਆ?
ਇੱਕ ਤਾਂ ਪਾਰਸ ਮਲਹੋਤਰਾ, ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੇ ਵਿਦੇਸ਼ੀ ਤਾਰ, ਵਿਦੇਸ਼ੀ ਲੋਕਾਂ ਨਾਲ ਤਾਰ, ਇਹਨਾਂ ਤੇ ਚਾਰ ਸੌ ਬੀਸੀ ਦਾ ਪਰਚਾ ਦਰਜ ਹੋਇਆ ਜਲੰਧਰ ਦੇ ਵਿੱਚ। ਦੂਜੀ ਗੱਲ ਸੁਣ ਲਓ, ਇੱਕ ਇਹਨਾਂ ਦੇ ਪਰਚਾ ਦਰਜ ਹੋਇਆ ਅਰੁਣ ਅਰਥੀ ਦੇ ਨਾਂ ਤੇ ਪਰਚਾ ਦਰਜ ਹੋਇਆ, ਅਫੀਮ ਦਾ ਪਰਚਾ ਦਰਜ ਹੋਇਆ। ਠੀਕ ਆ, ਸਾਰੀ ਸ਼ਿਵ ਸੈਨਾ ਸ਼ਿਵ ਸੈਨਾ ਨੂੰ ਲਾਈਕ ਕਿਉਂ ਨਹੀਂ ਕਰਦੀ ਦੁਨੀਆ?
ਨਹੀਂ ਨਹੀਂ, ਤੁਸੀਂ ਕੀ ਕਹਿ ਰਹੇ, ਇਹ ਜਿਹੜੇ ਸ਼ਿਵ ਸੈਨਾ ਵਾਲੇ ਆ, ਇਹ ਸ਼ਿਵ ਸੈਨਾ ਵਾਲੇ ਆ?
ਦੱਸੋ ਨਾ। ਓਏ ਹੋਏ, ਸ਼ਿਵ ਸੈਨਾ ਨੂੰ, ਇਹ ਸ਼ਿਵ ਸੈਨਾ ਦੇ ਇਹਨਾਂ ਦੇ ਨੇਤਾ ਨੇ। ਸ਼ਿਵ ਸੈਨਾ ਦਾ ਸ਼ਿਵ ਸੈਨਾ ਨੂੰ ਲੋਕੀ ਲਾਈਕ ਕਿਉਂ ਨਹੀਂ ਕਰਦੇ?
ਅੱਛਾ,
ਸਭ ਤੋਂ ਵੱਡਾ ਮਕਸਦ ਇਹੀ ਆ ਕਿ ਇਹ ਲੋਕ ਨਾ ਗਨਮੈਨਾਂ ਦੀ ਰਾਜਨੀਤੀ ਕਰਕੇ ਗਨਮੈਨਾਂ ਨੂੰ ਆਪਣੇ ਅੱਗੇ ਪਿੱਛੇ ਕਰਕੇ ਨਸ਼ੇ ਨਸ਼ਾ ਵੇਚਦੇ ਐ। ਜਿਹੜੇ ਲੋਕ, ਇਹ ਲੋਕ ਠੱਗੀਆਂ ਮਾਰਦੇ ਨੇ, ਠੱਗੀਆਂ। ਮੈਂ ਇਹ ਕਹਿਣਾ ਚਾਹੂੰਗਾ ਕਿ ਇਹਨਾਂ ਲੋਕਾਂ ਕਰਕੇ ਸਾਡਾ ਵੀ ਨਾਮ ਖਰਾਬ ਹੁੰਦਾ, ਇਹਨਾਂ ਲੋਕਾਂ ਕਰਕੇ ਉਹ ਸ਼ਿਵ ਸੈਨਾ ਬਾਲਾ ਸਾਹਿਬ ਦਾ ਨਾਮ ਖਰਾਬ ਹੁੰਦਾ ਜਿਹੜੀ ਮਹਾਰਾਸ਼ਟਰ ਦੇ ਵਿੱਚ ਇਸ ਟਾਈਮ ਸਰਕਾਰ ਬਣਾਈ ਬੈਠੀ ਹੈ।
ਕਹਿ ਰਹੇ ਹੋ ਪਿਛਲੇ ਦਿਨੀ ਆਪਾਂ ਛੇ ਮਹੀਨੇ ਪਹਿਲੇ ਗੁਰਦੀਪ ਰਾਣਾ ਦੇ ਉੱਤੇ ਪਰਚਾ ਦਰਜ ਕਰਾਇਆ ਸੀ, ਕਿੰਨਾ ਵੱਲੋਂ ਪਰਚਾ ਦਰਜ ਕਰਾਇਆ ਸੀ, ਕੀ ਸਬੂਤ ਹੈਗਾ, ਕਿੰਨਾ ਨਾਲ ਤੁਸੀਂ ਗੱਲ ਕਿੰਨਾ ਨਾਲ ਗੱਲ ਕਰਾਓਗੇ?
ਮੈਂ ਤੁਹਾਡੀ ਗੱਲ ਕਰਾ ਸਕਦਾ। ਸ਼੍ਰੀ ਆਲੋ ਜੀ, ਇੱਕ ਮਿੰਟ ਦਿਓ ਜੀ,
ਕੋਈ ਸਬੂਤ ਹੈਗਾ ਤੁਸੀਂ ਪਰਚਾ ਦਰਜ ਕਰਾਇਆ ਸੀ?
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਕਿਸੇ ਦੂਜੀ ਕਾਲ 'ਤੇ ਵਿਅਸਤ ਹੈ।
ਇੱਕ ਮਿੰਟ।
ਕਿਰਪਾ ਕਰਕੇ ਇੰਤਜ਼ਾਰ ਕਰੋ ਜਾਂ ਥੋੜ੍ਹੀ
ਐਫ ਆਰ I the copy ਕੋਈ ਕੁਛ ਦਿਓ ਨਾ।
ਮੈਂ ਕਿਹਾ ਜੀ ਹਰ ਚੀਜ਼ ਦਾ ਸਬੂਤ ਮਿਲੂਗਾ, ਹਰ ਚੀਜ਼ ਦਾ
ਦੇਰ ਬਾਅਦ ਦੁਬਾਰਾ ਕੋਸ਼ਿਸ਼ ਕਰੋ।
ਹੈਲੋ, ਹਾਂਜੀ,
ਤੁਹਾਨੂੰ। ਹਾਂਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ, ਜੈ।
ਪ੍ਰਧਾਨ ਜੀ, ਸੰਦੀਪ ਵਰਮਾ ਅਰਜ਼ ਕਰ ਰਿਹਾ ਜੀ, ਅਰਜੀਤ ਟੰਡਨ ਜੀ। ਇੱਕ ਮੇਰੇ ਨਾਲ ਆਨਲਾਈਨ ਪੱਤਰਕਾਰ ਸਾਹਿਬ ਮੈਨੂੰ ਇਹ ਪੁੱਛ ਰਹੇ ਨੇ ਕਿ ਜਿਹੜਾ ਗੁਰਦੀਪ ਰਾਣੇ ਤੇ ਪਰਚਾ ਦਰਜ ਕਰਾਇਆ ਸੀ ਸ਼ਿਵ ਸੈਨਾ ਪੰਜਾਬ ਵੱਲੋਂ, ਤੇ ਉਹ ਕਿਹਨਾਂ ਨੇ ਕਰਾਇਆ ਸੀਗਾ ਜੀ?
ਹੁਕਮ। ਮੇਰੇ ਵੱਲੋਂ, ਸਾਡੇ ਵੱਲੋਂ, ਸਾਡੇ ਵੱਲੋਂ ਨਹੀਂ ਸੀ। ਪਹਿਲਾਂ ਮੈਂ ਕਲੀਅਰ ਕਰਨਾ ਚਾਹੁੰਦਾ, ਇੱਕ ਔਰਤ ਹੈਬੋਵਾਲ 'ਚ ਇੱਕ ਔਰਤ ਰਹਿੰਦੀ ਹੈ ਰਜਿੰਦਰ ਕੌਰ,
ਹਾਂਜੀ ਹਾਂਜੀ,
ਅੱਛਾ ਜੀ।
ਉਹਦੇ ਵੱਲੋਂ ਕਰਾਇਆ ਗਿਆ ਸੀ। ਬਾਨਵੇਂ ਹਜ਼ਾਰ ਠੱਗੀ ਮਾਰੀ ਸੀ ਲੋਨ ਦਵਾਉਣ ਦੇ ਨਾਮ ਤੇ,
ਓਕੇ।
ਨਹੀਂ ਗੁਰ ਗੁ- ਗੁਰਦੀਪ ਹਾਂਜੀ,
ਲੋਨ ਲੋਨ ਦਵਾਉਣ ਦੇ ਨਾਮ ਤੇ, ਲੋਨ ਦਵਾਉਣ ਦੇ ਝਾਂਸਾ ਦੇ ਕੇ ਉਹਨੇ ਵੀ ਚਾਲੀ ਲੱਖ ਦਾ ਲੋਨ ਕਰਾ ਦੂੰਗਾ, ਉਹਨੂੰ ਬਾਨਵੇਂ ਹਜ਼ਾਰ
ਤਾਂ ਕੀ ਕੀ ਤੁਹਾਡੇ ਵੱਲੋਂ ਕੀ ਮੁਕੱਦਮਾ ਦਰਜ ਕਰਾਇਆ ਗਿਆ ਸੀ ਪ੍ਰਧਾਨ ਜੀ?
ਤੇ ਪਰਚੇ ਦਰਜ ਹੋਏ ਜੀ ਬਾਹਰ ਭੇਜਣ ਦੇ ਨਾਮ ਤੇ।
ਅੱਛਾ, ਪਹਿਲੇ ਵੀ ਮਤਲਬ ਕਿ ਪਰਚੇ ਦਰਜ ਹੋਏ ਆ N R I N R ਆਈਆਂ ਵੱਲੋਂ ਕਰਾਏ ਗਏ ਜਾਂ ਪੰਜਾਬ ਦੇ ਲੋਕਾਂ ਵੱਲੋਂ?
ਨਹੀਂ ਨਹੀਂ, ਐਨ ਆਰ ਆਈ ਵੱਲੋਂ ਨਹੀਂ, ਮਤਲਬ ਬਾਹਰ ਭੇਜਣ ਦੇ ਨਾਮ ਤੇ ਠੱਗੀਆਂ ਦੇ ਪਰਚੇ ਪੁਰਚੇ ਹੈਗੇ ਨੇ।
ਅੱਛਾ ਜੀ।
ਮਤਲਬ ਸ਼ਿਵ ਸੈਨਾ ਦੇ ਨਾਮ ਤੇ ਕਲੰਕ ਹੈ ਬੰਦਾ, ਹੋਰ ਕੀ ਹੈ।
ਨਹੀਂ, ਤੁਹਾਡੇ ਵੱਲੋਂ ਕੀ ਇਹਦੇ ਤੇ ਕਾਰਵਾਈ ਕਰਵਾਈ ਗਈ ਸੀ?
ਇਹਨਾਂ ਦੇ ਸਾਡੇ ਵੱਲੋਂ ਨਹੀਂ, ਸਾਡੇ ਕੋਲ ਲੇਡੀਜ਼ ਆਈ ਸੀ, ਅਸੀਂ ਉਹਦੀ ਪੈਰਵੀ ਕਰਵਾਈ ਸੀ ਨਾਲ।
ਅੱਛਾ, ਤੁਸੀਂ ਤੁਸੀਂ ਮਦਦ ਕੀਤੀ
ਪਾਰਟੀ ਨੇ ਮਦਦ ਕੀਤੀ ਸੀ ਨਾ।
ਆਪ ਹਾਂਜੀ ਹਾਂਜੀ
ਸੀ ਉਸ ਔਰਤ ਦੀ, ਠੱਗੀ ਠੱਗੀ ਕੀਤੀ ਗਈ ਸੀ ਇਸ ਸ਼ਖਸ ਵੱਲੋਂ।
ਇਹੋ ਜਿਹੇ ਲੋਕ ਸਾਡੀ ਸ਼ਿਵ ਸੈਨਾ ਦਾ ਨਾਂ ਖਰਾਬ ਕਰ ਰਹੇ ਆ ਚੱਡਾ ਸਾਹਿਬ।
ਹਾਂਜੀ ਹਾਂਜੀ। ਸ਼ਿਵ ਸੈਨਾ ਦੇ ਨਾਮ ਤੇ ਕਲੰਕ ਲਾਉਂਦੇ ਆ, ਇਹਨਾਂ ਦੇ ਰਾਸ਼ਟਰੀ ਪ੍ਰਧਾਨ ਨੂੰ ਚਾਹੀਦਾ ਵੀ ਛਾਨਣਾ ਲਾਉਣ, ਇਹੋ ਜਿਹੇ ਬੰਦੇ ਪਾਰਟੀ ਚੋਂ ਬਾਹਰ ਕੱਢਣ।
ਫਿਰ ਇਹ ਪ੍ਰਧਾਨ ਜੀ ਪਹਿਲੇ ਕਿਉਂ ਨਹੀਂ ਦੇਖਿਆ ਜਾਂਦਾ? ਇਹਨਾਂ ਦੀਆਂ ਇਹਨਾਂ ਦੀਆਂ ਬੈਕਗ੍ਰਾਉਂਡ ਚੈੱਕ ਨਹੀਂ ਕੀਤੇ ਜਾਂਦੇ ਜਦੋਂ ਸ਼ਿਵ ਸੈਨਾ 'ਚ ਭਗਤੀ ਕਰਦੇ ਆ?
ਭਾਈ ਸਾਹਿਬ, ਇਹ ਤਾਂ ਤੁਸੀਂ ਉਹਨਾਂ ਦੇ ਰਾਸ਼ਟਰੀ ਅਧਿਅਕਸ਼ ਨੂੰ ਪੁੱਛ ਸਕਦੇ ਹੋ ਜੀ, ਅਸੀਂ ਇਹਦਾ ਜਵਾਬ ਨਹੀਂ ਦੇ ਸਕਦੇ ਜੀ।
ਅਗਰ ਮੰਨ ਲਓ ਤੁਹਾਡੀ ਹੀ ਸ਼ਿਵ ਸੈਨਾ ਦੇ ਵਿੱਚ ਕੋਈ ਇੱਦਾਂ ਦਾ ਸ਼ਖਸ ਆ ਜਾਂਦਾ ਤਾਂ ਉਹਦੇ ਤੇ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਏਗੀ?
ਅਸੀਂ ਭਾਜੀ ਬਾਹਰ ਕੱਢ ਦਈਦਾ ਜੀ, ਨਾ ਸਾਨੂੰ ਪਤਾ ਲੱਗ ਜੇ ਤਾਂ।
ਅੱਛਾ ਜੀ, ਕੋਈ ਕਾਰਵਾਈ ਨਹੀਂ ਕਰਾਉਂਦੇ
ਸਾਨੂੰ ਪਤਾ ਸੀ ਰੱਖਦੇ ਨਹੀਂ ਬੰਦਾ ਜੀ ਇਸ, ਸਾਨੂੰ ਪਤਾ ਲੱਗ ਜੇ, ਸਾਨੂੰ ਪਤਾ ਲੱਗ ਜੇ ਬੰਦਾ ਗਲਤ ਹੈ, ਬੰਦਾ ਰੱਖੀਦਾ ਹੀ ਨਹੀਂ ਪਾਰਟੀ 'ਚ।
ਤੁਸੀਂ, ਛਾਣਬੀਨ ਕਰਦੇ ਹੋ ਪੂਰੀ? ਤੁਸੀਂ ਕਹਿ ਰਹੇ ਹੋ ਕਿ ਇੰਨਾ ਕਾਰਨ ਸਾਡਾ ਵੀ ਨਾਮ ਖਰਾਬ ਹੁੰਦਾ, ਤੁਹਾਡਾ ਕਿਸ ਕਾਰਨ ਹੋਇਆ? ਤੁਸੀਂ ਤਾਂ ਸਿੰਗਿੰਗ ਕਰ ਰਹੇ ਹੋ, ਤੁਹਾਡਾ ਕੀ ਲਿੰਕ ਹੈਗਾ ਸ਼ਿਵ ਸੈਨਾ ਦੇ ਨਾਲ?
ਦੇਖੋ, ਮੈਂ ਅੱਜ ਦਾ ਨਹੀਂ ਜੀ ਚੱਡਾ ਜੀ, ਪੰਦਰਾਂ ਸਾਲ ਦਾ ਮੈਂ ਸ਼ਿਵ ਸੈਨਾ ਵਿੱਚ ਹੈਗਾ। ਸ਼ਿਵ ਸੈਨਾ ਦੇਖੋ, ਹਰ ਪਾਰਟੀ ਦੇ ਵਿੱਚ ਮਾੜਾ ਅਨਸਰ ਹੁੰਦਾ, ਹਰ ਪਾਰਟੀ ਦੇ ਵਿੱਚ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਸ਼ਿਵ ਸੈਨਾ ਹੋਵੇ।
ਤੁਸੀਂ
ਦੇਖੋ, ਕਿਸੇ ਦੇ ਟੈਗ ਤਾਂ ਨਹੀਂ ਲੱਗਾ ਕੋਈ ਮੱਥੇ ਤੇ।
ਹੁਣ ਤੁਹਾਨੂੰ ਤੁਹਾਨੂੰ ਹੁਣ ਤੁਹਾਨੂੰ ਹੁਣ ਮਤਲਬ ਕਿ ਆਪਾਂ ਸ਼ਿਵ ਸੈਨਾ ਕਹਿ ਕੇ ਚੱਲੀਏ, ਵਿਵਾਦੀ ਸਿੰਗਰ ਨਾ ਕਹੀਏ?
ਨਹੀਂ, ਮੈਂ ਤਾਂ ਸ਼ਿਵ ਸੈਨਿਕ ਹੈ ਹੀ ਆ, ਪਰ ਸ਼ਿਵ ਸੈਨਾ ਦੇ ਵਿੱਚ ਸ਼ਾਮਿਲ ਹੋਣ ਦਾ ਮਤਲਬ ਕਿ ਮੈਂ ਮਤਲਬ ਵਿਵਾਦਿਤ ਹੋ ਗਿਆ?
ਅੱਛਾ ਜੀ।
ਦੱਸੋ ਨਾ ਕਿ ਮੈਂ ਵਿਵਾਦਿਤ ਕਿੱਥੋਂ ਹੋ ਗਿਆ? ਔਰ ਮੈਂ ਸੱਚ ਦੀ ਗੱਲ ਕਰਦਾ, ਮੈਂ ਵਿਵਾਦਿਤ ਕਿੱਥੋਂ ਹੋ ਗਿਆ? ਹਰ ਪੱਤਰਕਾਰ ਮੈਨੂੰ ਵਿਵਾਦਿਤ ਕਹਿੰਦਾ। ਮੈਂ ਦੱਸੋ ਨਾ ਕਿਹੜੀ ਇਹੋ ਜਿਹੀ ਵਿਵਾਦਿਤ ਗੱਲ ਕੀਤੀ? ਮੈਂ ਸੱਚ ਬੋਲਦਾ ਯਾਰ।
ਕਿਹੜੇ ਸ਼ਿਵ ਸੈਨਿਕ ਹੈ ਜਿਹੜੇ ਕਿ ਪ- ਪਹਿਲੇ ਵੀ ਤਾਂ ਤੁਹਾਡੀ ਹੀ ਟੀ ਜੋ ਪੰਜਾਬ ਸ਼ਿਵ ਸੈਨਾ ਪੰਜਾਬ ਦੇ ਵਿੱਚ ਆਪਣੇ ਉੱਤੇ ਅਟੈਕ ਕਰਾਉਂਦੇ ਆ, ਫਿਰ ਪੁਲਿਸ ਫੋਰਸ ਨੂੰ ਕਹਿ ਦਿੰਦੇ ਮੇਰੇ ਤੇ ਅਟੈਕ ਹੋ ਗਿਆ ਨਾ ਉਹ ਫਿਰ
ਹਾਂ, ਨਾ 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 ਨਾ, ਗਲਤ ਗੱਲ ਨਹੀਂ ਕਹਿਣੀ ਚੱਡਾ ਜੀ। ਝੂਠੇ ਪਰਚੇ ਦਰਜ ਕੀਤੇ ਪੰਜਾਬ ਪੁਲਿਸ ਨੇ, ਬਾਅਦ ਦੇ ਵਿੱਚ ਹੋਏ ਨਾ, ਬਾਅਦ ਦੇ ਵਿੱਚ ਖੁਲਾਸੇ ਹੋਏ ਨਾ।
ਅੱਛਾ, ਤੇ ਫਿਰ ਇੱਥੇ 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 ਵੀ ਤਾਂ ਫਿਰ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ ਤਾਂ ਬਾਹਰ ਜਾ ਜੇ ਬਾਹਰ ਚ।
ਉਹ ਇਹਨਾਂ ਕੋਲ ਤਾਂ ਫੀਮ ਫੜੀ ਗਈ ਆ, ਇਹਨਾਂ ਕੋਲ ਚਰਸ ਫੜੀ ਗਈ ਆ, ਇਹਨਾਂ ਕੋਲ ਜੋ ਜੋ ਜਿਹੜਾ ਸਮਾਨ ਨਸ਼ੀਲਾ ਫੜਿਆ ਗਿਆ, ਉਹਨਾਂ ਤੋਂ ਕੀ ਫੜਿਆ ਗਿਆ ਦੱਸੋ ਨਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਪਹਿਲਾਂ ਝੂਠਾ ਪਰਚ ਪਰਚਾ ਦਰਜ ਕੀਤਾ ਕਿ ਸਰੀਆ ਮਾਰਿਆ, ਸਰੀਆ ਮਾਰਿਆ, ਸਰੀਆ ਮਾਰਿਆ। ਬਾਅਦ ਵਿੱਚ ਉਹੀ ਪੰਜਾਬ ਪੁਲਿਸ ਹੈ ਜਿਹੜੀ ਕਹਿੰਦੀ ਜੀ ਸਰੀਆ ਨਹੀਂ, ਬਾਅਦ ਵਿੱਚ ਗੋਲੀ ਚੱਲੀ। ਦੱਸੋ ਨਾ, ਸਾਡੇ ਬੰਦੇ ਨੇ ਕਿਹੜੇ ਨੇ?
ਅੱਛਾ ਜੀ,
ਸਾਡੇ ਬੰਦੇ ਨੂੰ ਛੱਡੋ, ਕੋਈ ਮੇਰਾ ਬੰਦਾ ਨਹੀਂ, ਮੈਂ ਕਿਸੇ ਦੀ ਗਰੰਟੀ ਨਹੀਂ ਕਰਦਾ।
ਅੱਛਾ ਜੀ। ਆਪਣੇ ਬੰਦੇ ਛੱਡ ਦੋ, ਆਪਣੇ ਬੰਦੇ ਛੱਡ ਦਈਏ, ਤੁਹਾਡੇ ਬੰਦੇ ਛੱਡ ਦਈਏ।
ਦੱਸ ਨਹੀਂ, ਆਪਣੇ ਬੰਦੇ ਦੇ, ਮੈਂ ਤੁਹਾਨੂੰ ਇੱਕ ਸ਼ਿਵ ਸੈਨਾ ਦੀ ਗੱਲ ਕਰਦਾ ਨਾ, ਤਾਂ ਟੈਗ ਤਾਂ ਸ਼ਿਵ ਸੈਨਾ ਦਾ ਆਉਂਦਾ ਨਾ।
ਹਾਂਜੀ।
ਸ਼ਿਵ ਸੈਨਾ ਨੇ ਇਹੋ ਜਿਹਾ ਕਿਹੜਾ ਕੰਮ ਕੀਤਾ ਕਿ ਲੋਕ ਉਹਨਾਂ ਨੂੰ ਲਾਈਕ ਕਰਨ? ਜਿਹੜੇ ਲੋਕ ਅਸੀਂ ਸ਼ਿਵ ਸੈਨਾ ਦੀ ਛਵੀ ਬਣਾਉਣ ਨੂੰ ਲੱਗੇ ਰਹਿੰਦੇ ਦਿਨ ਰਾਤ, ਗਊਆਂ ਦੀ ਗੱਲ ਕਰ ਲਓ, ਸਨਾਤਨ ਧਰਮ ਦੀ ਗੱਲ ਕਰ ਲਓ, ਜ਼ਮੀਨੀ ਤੌਰ ਤੇ ਲੋਕਾਂ ਦਾ ਭਲਾ ਕਹਿ ਲਓ, ਹਰ ਚੀਜ਼ ਅਸੀਂ ਕੋਸ਼ਿਸ਼ ਕਰਦੇ, ਪਰ ਇਹੋ ਜਿਹੇ ਲੋਕ ਸ਼ਿਵ ਸੈਨਾ ਦਾ ਨਾਂ ਖਰਾਬ ਕਰਦੇ ਆ। ਇਹ ਲੋਕ ਬਖਸ਼ੇ ਨਹੀਂ ਜਾਣਗੇ ਸੰਗਠਨ ਚੋਂ ਇਹੋ ਜਿਹੇ ਬੰਦੇ। ਅਸੀਂ ਵੀ ਦੇਖਾਂਗੇ ਕਿ ਸਾਡੇ ਸੰਗਠਨ 'ਚ ਇਹੋ ਜਿਹਾ ਕੋਈ ਮਾੜਾ ਅਨਸਰ ਤਾਂ ਨਹੀਂ ਹੈਗਾ, ਉਹ ਵੀ ਕੱਢਿਆ ਜਾਊਗਾ ਸ਼ਿਵ ਸੈਨਾ ਪੰਜਾਬ ਚੋਂ।
ਪਹਿਲੇ ਕਿਉਂ ਨਹੀਂ ਛਾਣਬੀਨ ਕੀਤੀ ਜਾਂਦੀ ਆ? ਕਿਉਂ ਪਹਿਲੇ ਉਹਨਾਂ ਨੂੰ ਉਹਨਾਂ ਦਾ ਬੈਕਗ੍ਰਾਉਂਡ ਨਹੀਂ ਦੇਖਿਆ ਜਾਂਦਾ?
ਤੁਹਾਡੇ ਮੱਥੇ ਤੇ ਥੋੜੀ ਲਿਖਿਆ ਪੱਤਰਕਾਰ ਸਾਹਿਬ।
ਹਾਂ, ਅੱਛਾ ਜੀ, ਅੱਛਾ ਜੀ।
ਹੁਣ ਪੱਤਰਕਾਰ ਸਾਹਿਬ, ਤੁਸੀਂ ਪੱਤਰਕਾਰ ਹੋ, ਅਗਰ ਤੁਹਾਡੇ ਮੱਥੇ ਲਿਖਿਆ, ਤੁਸੀਂ ਤੁਹਾਨੂੰ ਕੀ ਲੱਗਦਾ ਤੁਸੀਂ ਚੋਰ ਹੋਵੋ, ਕੱਲ ਨੂੰ ਤੁਸੀਂ ਠੱਗ ਹੋਵੋ, ਤੁਸੀਂ ਕੋਈ ਫਰੋਡੀ ਹੋਵੋ, ਤੁਹਾਡੇ ਮੱਥੇ ਤੇ ਉਹ ਪੱਥਰ ਪੱਤਰਕਾਰ ਸਾਹਿਬ, ਕਿਸੇ ਦੇ ਮੱਥੇ ਤੇ ਨਹੀਂ ਲਿਖਿਆ।
ਮਤਲਬ ਕਿ ਸ਼ਿਵ ਸੈਨਾ ਸ਼ਿਵ ਸੈਨਾ ਚ ਆਉਣ 'ਚ। ਅੱਛਾ, ਅੱਛਾ ਜੀ, ਅੱਛਾ ਜੀ। ਹੁਣ ਅਸੀਂ ਅਸੀਂ ਇਹ ਠੱਗ ਹੋ ਗਏ, ਅਸੀਂ ਠੱਗ ਹੋ ਗਏ, ਅਸੀਂ ਅਸੀਂ ਠੱਗ ਹੋ ਗਏ। ਅੱਛਾ ਜੀ, ਮਤਲਬ ਸ਼ਿਵ ਸੈਨਾ 'ਚ ਆਉਣ ਤੋਂ ਬਾਅਦ ਮੱਥੇ ਤੇ ਲਿਖਿਆ ਜਾਂਦਾ, ਸ਼ਿਵ ਸੈਨਾ ਤੋਂ ਆਉਣ ਤੋਂ ਬਾਅਦ ਮੱਥੇ ਤੇ ਉਹਦੇ ਲਿਖਿਆ ਜਾਂਦਾ,
ਸ਼ਿਵ ਜਿਹੜਾ ਗਲਤ ਜਿਹੜਾ ਇਨਸਾਨ ਗਲਤ ਕੰਮ ਕਰੂ, ਕਾਨੂੰਨ ਸਭ ਲਈ ਸਾਂਝਾ।
ਮਤਲਬ ਕਿ ਸ਼ਿਵ ਸੈਨਾ 'ਚ ਆ ਕੇ ਉਹ ਗਲਤ ਕੰਮ ਕਰਨਾ ਸ਼ੁਰੂ ਕਰਨ ਦਾ ਤੁਹਾਡੇ ਮਤਲਬ ਇਹ ਆ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ, ਸ਼ਿਵ ਸੈਨਾ ਨੇ ਗਲਤ ਕੰਮ ਕੀਤੇ ਆ? ਹੋਰ ਕੋਈ ਪਾਰਟੀ ਨੇ ਅੱਜ ਤੱਕ ਗਲਤ ਕੰਮ ਕੀਤੇ ਨਹੀਂ?
ਤੇ ਫਿਰ ਤੇ ਫਿਰ
ਉਹ ਬੀਜੇਪੀ ਨੇ ਕਿੰਨੇ ਘੁਟਾਲੇ ਕੀਤੇ, ਉਹ ਕਾਂਗਰਸ ਨੇ ਕੀਤੇ, ਆਮ ਆਦਮੀ ਪਾਰਟੀ ਨੇ ਕੀਤੇ, ਉਹਨਾਂ ਨੂੰ ਜਾ ਕੇ ਪੁੱਛਦੇ ਨਹੀਂ, ਸਾਡੇ ਵੱਲ ਆ ਜਾਂਦੇ ਮਿੰਟ ਕਿਉਂਕਿ ਸਾਡੇ ਕੋਲ ਜਵਾਬ
ਅੱਛਾ ਅੱਛਾ ਜੀ, ਅੱਛਾ ਜੀ, ਕਿਉਂ ਨਹੀਂ ਪੁੱਛਦੇ? ਸਭ ਤੋਂ ਜ਼ਿਆਦਾ ਅਸੀਂ ਸਵਾਲ ਕਰੀਦੀ ਹੈ, ਅਸੀਂ ਸਾਰੇ ਲੀਡਰਾਂ ਨੂੰ ਵੀ ਕਰੀਦੇ ਆ।
ਕਿਹਨੂੰ ਕਰਦੇ ਹੋ? ਉਹ ਕਿਸੇ ਦੇ ਪੱਤਰਕਾਰ ਸਾਹਿਬ, ਜਲਦੀ ਕਿਸੇ ਦੇ ਵਿੱਚ ਐ ਨਹੀਂ ਹੈਗਾ ਕਿ ਕਿਸੇ ਮੰਤਰੀ ਨੂੰ ਜਾ ਕੇ ਪੁੱਛੋ ਤੁਹਾਡੇ ਨੇਤਾ ਘੁਟਾਲਾ ਕੀਤਾ।
ਅੱਛਾ ਅੱਛਾ ਜੀ, ਹਾਂ
ਮੈਂ ਉਹਦੀ ਪਰਖਦਾਰੀ ਨਹੀਂ ਕਰਦਾ, ਮੈਂ ਉਹਦੀ ਪਰਖਦਾਰੀ ਬਿਲਕੁਲ ਨਹੀਂ ਕਰਦਾ।
ਹਾਂਜੀ ਹਾਂ।
ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਵਾ, ਉਹਦੇ ਤੇ ਨਕੇਲ ਕੱਸੀ ਜਾਊਗੀ, ਉਹਦੇ ਤੇ ਪਰਚਾ ਦਰਜ ਹੋਣਾ ਹੀ ਹੋਣਾ, ਇਹ ਚਾਹੇ ਕੋਈ ਹੋਵੇ, ਕਾਨੂੰਨ ਸਾਰਿਆਂ ਲਈ ਸਾਂਝਾ।
ਬਿਆਲੀ ਤੋਂ ਵੱਧ ਸ਼ਿਵ ਸੈਨਾ ਹੋ ਗਈਆਂ, ਕਿਆ ਸਾਰੇ ਹੀ ਸਾਰੇ ਹੀ ਚੈਕਿੰਗ ਕਰਕੇ ਸ਼ਿਵ ਸੈਨਾ ਦੇ ਵਿੱਚ ਜੋ ਨੌਜਵਾਨ ਪੀੜ੍ਹੀ ਨੂੰ ਸ਼ਾਮਿਲ ਕਰ ਰਹੀ ਆ?
ਮੈਂ ਸਾਰਿਆਂ ਦੇ Chirag News ਰਾਹੀਂ ਸਾਰਿਆਂ ਨੂੰ ਅਪੀਲ ਕਰਦਾ, ਜਿੰਨੇ ਮੇਰੇ ਸ਼ਿਵ ਸੈਨਾ ਮੇਰੇ ਭਰਾ ਬੈਠੇ ਨੇ, ਮੈਨੂੰ ਸੁਣ ਰਹੇ ਨੇ, ਹੋ ਸਕਦਾ ਮੈਂ ਕਿਤੇ ਨਾ ਕਿਤੇ ਕੋਈ ਗਲਤ ਸ਼ਬਦ ਕਹਿ ਗਿਆ ਹੋਵਾਂ, ਮੈਨੂੰ ਮਾਫ ਕਰਿਓ, ਪਰ ਮੈਂ ਇੱਕ ਗੱਲ ਸਾਰਿਆਂ ਦਾ ਹੱਥ ਜੋੜ ਕੇ ਬੇਨਤੀ ਹੈ, ਇਹ ਕਹਿਣਾ ਚਾਹੁੰਦਾ, ਕਿਸੇ ਵੀ ਸੰਗਠਨ, ਚਾਹੇ ਭਾਈ ਸਾਹਿਬ ਕਹਿ ਰਹੇ ਬਿਆਲੀ ਨੇ, ਚਾਹੇ ਚਾਲੀ ਨੇ, ਚਾਹੇ ਸੌ ਨੇ, ਜਿੰਨੇ ਵੀ ਸੰਗਠਨ ਮੈਨੂੰ ਦੇਖ ਰਹੇ ਆ, ਸਾਰਿਆਂ ਨੂੰ ਬੇਨਤੀ ਆ, ਜਦੋਂ ਵੀ ਕਿਸੇ ਬੰਦੇ ਨੂੰ ਤੁਸੀਂ ਸ਼ਾਮਿਲ ਕਰਦੇ ਹੋ, ਉਹਨਾਂ ਦੀ ਬੈਕਗਰਾਉਂਡ ਜ਼ਰੂਰ ਚੈੱਕ ਕਰੋ, ਉਹਨਾਂ ਦਾ ਪਿਛਲਾ ਜਿਹੜਾ ਸੀ ਕਿ ਉਹ ਚਿੱਠਾ ਵਾ, ਕੋਈ ਇਹ ਫਰਾਡ ਤਾਂ ਨਹੀਂ ਕੀਤਾ, ਕੋਈ ਪਰਚਾ ਦਰਜ ਤਾਂ ਨਹੀਂ ਆ, ਉਸ ਤੋਂ ਬਾਅਦ ਉਸ ਬੰਦੇ ਨੂੰ ਸ਼ਾਮਿਲ ਕਰੋ, ਕਿਉਂਕਿ ਇਹੋ ਜਿਹੇ ਲੋਕ ਆਪਣੀ ਪਾਰਟੀ ਦੀ ਛਵੀ ਖਰਾਬ ਕਰਦੇ ਆ, ਇਹੋ ਜਿਹੇ ਲੋਕ ਸੀਨੀਅਰ ਬੰਦਿਆਂ ਦੀ ਛਵੀ ਖਰਾਬ ਕਰਦੇ ਆ, ਇਹੋ ਜਿਹੇ ਲੋਕ ਸਾਡੀ ਸ਼ਿਵ ਸੈਨਾ ਦਾ ਨਾਮ ਖਰਾਬ ਕਰਦੇ ਆ। ਇਸ ਕਰਕੇ ਨਕੇਲ ਕੱਸੀ ਜਾਵੇ। ਅੱਜ ਦੀ ਡੇਟ ਦੇ ਵਿੱਚ ਜੋ ਬੰਦੇ ਆਪਣੀ ਪਾਰਟੀ ਦੇ ਵਿੱਚ ਹੈਗੇ, ਤੁਹਾਨੂੰ ਲੱਗਦਾ ਹੈ ਸ਼ਰਾਰਤੀ ਅਨਸਰ ਨੇ, ਇਹਨਾਂ ਨੇ ਕੋਈ ਕ੍ਰਾਈਮ ਜਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਕੀਤਾ, ਜਾਂ ਤੁਹਾਨੂੰ ਹਿਡਨ 'ਚ ਪਤਾ, ਤੁਰੰਤ ਉਸ ਉਸ ਬੰਦੇ ਨੂੰ ਬਾਹਰ ਕੱਢੋ ਆਪਣੀ ਪਾਰਟੀ ਚੋਂ।
ਮੈਂ ਕਹਿਣਾ ਚਾਹ ਰਿਹਾ ਕਿ ਬਿਆਲੀ ਸ਼ਿਵ ਸੈਨਾ ਗਿਆ, ਸਾਰਿਆਂ ਨੂੰ ਦੁਬਾਰਾ ਤੋਂ ਰੀਚੈਕਿੰਗ ਹੁਣ ਕਰਨੀ ਚਾਹੀਦੀ, ਸਾਰਿਆਂ ਦਾ ਬੈਕਗਰਾਉਂਡ ਜਾਣਨਾ ਚਾਹੀਦਾ ਹੈਗਾ। ਇਹ ਨਹੀਂ ਹੈਗਾ ਕਿ ਹੁਣ ਦੁਬਾਰਾ ਤੋਂ ਜੇ ਇਹ ਹਰਕਤ ਇੱਥੇ ਹੋ ਗਈ ਤਾਂ ਹੋਰ ਵੀ ਹੋ ਸਕਦੀ ਹੈਗੀ ਹੈ।
ਮੈਂ ਕਹਿੰਦਾ ਜੀ ਸਾਰਿਆਂ ਨੂੰ ਹੱਥ ਜੋੜ ਕੇ ਦੁਬਾਰਾ ਮੈਂ ਇਹ ਬੇਨਤੀ ਕਰਦਾ ਕਿ ਸਾਰਿਆਂ ਦੀ ਰੀਚੈਕ ਕਰੋ, ਰੀਚੈਕਿੰਗ, ਕਿਉਂਕਿ ਅਸੀਂ ਲੋਕ ਦਿਨ ਤੋਂ ਰਹਿ ਕੇ ਰਾਤ ਤੱਕ ਆਪਣੀ ਪਾਰਟੀ ਦੀ, ਆਪਣੇ ਸੰਗਠਨ ਦੀ, ਆਪਣੇ ਸਨਾਤਨ ਧਰਮ ਦੀ ਰੱਖਿਆ ਕਰਦੇ ਰਹਿੰਦੇ ਆ, ਕਿ ਅਸੀਂ ਪਾਰਟੀ ਦਾ ਕੰਮ ਕਰਦੇ ਰਹਿੰਦੇ ਜ਼ਮੀਨੀ ਤੌਰ ਤੇ। ਇਹੋ ਜਿਹੇ ਲੋਕ ਇੱਕ ਮਿੰਟ ਤੋਂ ਪਹਿਲਾਂ ਸਾਡੀ ਪਾਰਟੀ ਦਾ ਨਾਮ ਖਰਾਬ ਕਰਦੇ ਆ, ਬਖਸ਼ੇ ਨਹੀਂ ਜਾਣਗੇ, ਇਹ ਕਦੀ ਵੀ ਬਖਸ਼ੇ ਨਹੀਂ ਜਾਣਗੇ। ਜਿਹੜਾ ਬੰਦਾ ਗਲਤ ਕੰਮ ਕਰੂ, ਸਭ ਤੋਂ ਮੈਂ ਸਭ ਤੋਂ ਨਸ਼ੇ ਦੇ ਸਭ ਸਖਤ ਖਿਲਾਫ ਆ ਮੈਂ ਨਸ਼ੇ ਦੇ। ਕਿਉਂ? ਇੱਕ ਮਾਂ ਦੇ ਪੁੱਤ ਨੂੰ ਜਿਹੜਾ, ਉਹ ਮਾਂ ਨੂੰ ਜਾ ਕੇ ਪੁੱਛੋ ਜਿਹਦਾ ਪੁੱਤ ਨਸ਼ਾ ਕਰਕੇ ਆਂਦਾ, ਉਸ ਭੈਣ ਨੂੰ ਜਾ ਕੇ ਪੁੱਛੋ ਜਿਹਦਾ ਭਰਾ ਨਸ਼ਾ ਕਰਕੇ ਆਂਦਾ, ਉਹ ਪਤਨੀ ਨੂੰ ਪੁੱਛੋ ਜਿਹਦਾ ਘਰ ਵਾਲਾ ਨਸ਼ਾ ਕਰਕੇ ਆਂਦਾ। ਉਹ ਭਾਈ ਸਾਹਿਬ, ਸਾਰਾ ਕੁਝ ਮਾਫ ਕਰਦਾ, ਪਰ ਨਸ਼ਾ ਮਾਫ ਨਹੀਂ ਹੋਣਾ। ਉਹ ਘਰ ਦੇ ਘਰ ਉੱਜੜ ਗਏ। ਉਹ ਜਦੋਂ ਬੰਦਾ ਚਿੱਟੇ ਦਾ ਟੀਕਾ ਲਾ ਕੇ ਜਾਂਦਾ, ਉਸ ਘਰਦਿਆਂ ਨੂੰ ਬੀਤਦੀ ਆ, ਉਹਨਾਂ ਨੂੰ ਪੁੱਛੋ ਉਹਨਾਂ ਦੇ ਘਰ ਦੇ ਤੇ ਕੀ ਬੀਤਦੀ ਆ।
ਮਤਲਬ ਕਿ ਤੁਸੀਂ ਕਹਿ ਰਹੇ ਹੋ ਸਾਰਾ ਕੁਝ ਮਾਫ ਕਰ ਦਿੱਤਾ ਜਾਏਗਾ, ਜੋ ਨਸ਼ੇ ਦਾ ਸੁਦਾਗਰ ਹੋਏਗਾ ਉਹਨੂੰ ਮਾਫ ਨਹੀਂ ਕੀਤਾ ਜਾਏਗਾ।
ਨਹੀਂ, ਮੈਂ ਫਿਰ ਤੁਹਾਨੂੰ ਤਾਂ ਮੈਂ ਕਹਿੰਦਾ ਪੱਤਰਕਾਰ ਸਾਹਿਬ, ਤੁਹਾਨੂੰ ਕਲੂ ਚਾਹੀਦਾ। ਮੇਰਾ ਮਕਸਦ ਕਹਿਣ ਦਾ ਇਹ ਹੈ ਕਿ ਨਸ਼ਾ, ਮੇਰੇ ਹਿਸਾਬ ਨਾਲ ਨਸ਼ਾ ਜਿਹੜਾ ਵਾ ਉਹ ਬਹੁਤ ਹੀ ਗਲਤ। ਦੇਖੋ, ਉਸ ਚੀਜ਼ ਨੂੰ ਕਦੀ ਬਰਦਾਸ਼ਤ ਨਹੀਂ ਕਰਦਾ ਕੋਈ ਅਫਸਰ, ਬਰਦਾਸ਼ਤ ਨਹੀਂ ਕਰਦਾ। ਸਾਡੇ ਮਾਨਯੋਗ ਸੀਪੀ ਸਾਹਿਬ ਇੰਟੈਲੀਜੈਂਸ ਇੰਟੈਲੀਜੈਂਟ ਨੇ ਬਹੁਤ ਜ਼ਿਆਦਾ, ਇਹੋ ਜਿਹੇ ਅਫਸਰ ਨੇ ਨਕੇਲ ਕੱਸਤੀ ਇਹੋ ਜਿਹੇ ਅਫਸਰਾਂ ਨੇ। ਦੇਖੋ, ਇਹੋ ਜਿਹੇ ਅਫਸਰ ਜਦੋਂ ਵੀ ਕਿਸੇ ਵੀ ਸ਼ਹਿਰ ਦੇ ਵਿੱਚ ਜਦੋਂ ਵੀ ਭਰਤੀ ਇਹਨਾਂ ਦੀ, ਜਦੋਂ ਵੀ ਇਹ ਇਹਨਾਂ ਦੀ ਡਿਊਟੀ ਚੇਂਜ ਹੁੰਦੀ ਆ, ਤੇ ਉਹ ਨਸ਼ੇੜੀਆਂ ਨੂੰ, ਉਹ ਸ਼ਰਾਰਤੀ ਅਨਸਰਾਂ ਨੂੰ ਪਹਿਲਾਂ ਹੀ ਬਿਪਤਾ ਪੈ ਜਾਂਦੀ ਆ ਕਿ ਆ ਵਧੀਆ ਅਫਸਰ ਆ ਗਿਆ, ਹੁਣ ਨਕੇਲ ਕੱਸ ਲੋ। ਪਰ ਇਹੋ ਜਿਹੇ ਲੋਕ ਪਾਰਟੀ ਦਾ ਨਾਂ ਖਰਾਬ ਕਰਦੇ ਆ।
ਮੰਨ ਲਓ ਤੁਹਾਡੀ ਪਾਰਟੀ 'ਚ ਕੋਈ ਇੱਦਾਂ ਦਾ ਸ਼ਖਸ ਆਂਦਾ, ਕਿਆ ਤੁਸੀਂ ਖੁਦ ਜਾ ਕੇ ਉੱਥੇ ਐਫ ਆਰ ਆਈ ਕਰਵਾਓਗੇ, ਦਰਜ ਕਰਾਓਗੇ?
ਉਹ ਅਸੀਂ ਤਾਂ ਪਹਿਲਾਂ ਵੀ ਕਰਾਉਂਦੇ ਰਹੇ ਆ।
ਤੁਹਾਡੀ ਪਾਰਟੀ ਦੇ ਵਿੱਚ ਹੀ ਇੱਦਾਂ ਦਾ ਬੰਦਾ ਹੋ ਗਿਆ, ਇਹ ਤੇ ਤੁਸੀਂ ਕਹਿ ਰਹੇ ਸਮਾਜਵਾਦੀ ਹੈ।
ਉਹ ਅਸੀਂ ਮੈਂ ਕਹਿੰਦਾ ਜੀ, ਸਾਡੇ ਮਾਨਯੋਗ ਰਜੀਵ ਟੰਡਨ ਜੀ ਨੇ ਛੇ ਮਹੀਨੇ ਪਹਿਲਾਂ ਸਲੇਮ ਟਾਪਰੀ ਤੇ ਪਰਚਾ ਦਰਜ ਕਰਾਇਆ ਸੀਗਾ।
ਤੁਹਾਡੀ ਪਾਰਟੀ ਦੀ ਗੱਲ ਕਰ ਰਿਹਾ, ਸ਼ਿਵ ਸੈਨਾ ਪੰਜਾਬ ਦੀ ਗੱਲ ਕਰ ਰਿਹਾ, ਬਾਕੀ ਬਾਕੀ ਸ਼ਿਵ ਸੈਨਾ ਗੱਲ, ਤੁਹਾਡੀ ਪਾਰਟੀ ਦੇ ਵਿੱਚ ਅਗਰ ਪਾਈ ਜਾਂਦਾ ਤਾਂ।
ਮੈਂ ਕਹਿੰਦਾ ਕੋਈ ਹੋਵੇ, ਮੈਂ ਕਹਿੰਦਾ ਜੀ ਕੋਈ ਹੋਵੇ, ਮੈਂ ਕਹਿੰਦਾ ਚੱਡਾ ਜੀ ਕੋਈ ਹੋਵੇ, ਚਾਹੇ ਚਾਹੇ ਸਾਡੇ ਪਾਰਟੀ ਦਾ ਹੋਵੇ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਜਿਹੜਾ ਬੰਦਾ ਗਲਤ ਕੰਮ ਕਰੂਗਾ ਬਖਸ਼ਿਆ ਨਹੀਂ ਜਾਊਗਾ ਜੀ, ਬਖਸ਼ਿਆ ਨਹੀਂ ਜਾਊਗਾ।
ਸਾਡੇ ਨਾਲ ਸੀ sandv ਪੰਜਾਬੀ ਵਿਵਾਦੀ ਸਿੰਗਰ, ਜਿਨ੍ਹਾਂ ਨੇ ਕਿਹਾ ਕਿ ਜਿਹੜੇ ਲੋਕ ਨਸ਼ਾ ਵੇਚਦੇ ਆ, ਚਾਹੇ ਸ਼ਿਵ ਸੈਨਾ ਦੇ ਵਿੱਚ ਰਹਿ ਕੇ ਵੇਚ ਰਹੇ ਆ, ਅਸੀਂ ਉਹਨਾਂ ਦਾ ਖਰੀ ਨਿੰਦਾ ਕਰਦੇ ਹਾਂ। ਤੇ ਜਦੋਂ ਅਸੀਂ ਗੱਲਬਾਤ ਕੀਤੀ ਕਿ ਤੁਹਾਡੇ ਵੱਲੋਂ ਕਿਹੜਾ ਪਰਚਾ ਦਰਜ ਕਰਾਇਆ ਗਿਆ ਸੀ ਗੁਰਦੀਪ ਰਾਣਾ ਦੇ ਉੱਤੇ, ਉਹਨਾਂ ਨੇ ਕਿਹਾ ਕਿ ਅਸੀਂ ਪ੍ਰਧਾਨ ਜੀ ਨਾਲ ਗੱਲਬਾਤ ਕਰਨੀ, ਜਿਹੜੇ ਸਾਡੇ ਸ਼ਿਵ ਸੈਨਾ ਦੇ ਰਾਸ਼ਟਰੀ ਪ੍ਰਧਾਨ ਆ ਰਜੀਵ ਟੰਡਨ ਜੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਫੋਨ ਤੇ ਜੋ ਗੱਲਬਾਤ ਹੋਈ ਹੈ, ਉਹਨਾਂ ਨੇ ਕਿਹਾ ਕਿ ਇੱਕ ਔਰਤ ਵੱਲੋਂ ਜਦੋਂ ਇਲਜ਼ਾਮ ਲਗਾਏ ਗਏ ਸੀ ਕਿ ਇਹਨੇ ਫਰੋਡ ਕੀਤਾ ਕੁਝ ਪੈਸਿਆਂ ਦਾ, ਤਾਂ ਉਸ ਤੋਂ ਬਾਅਦ ਸ਼ਿਵ ਸੈਨਾ ਦੇ ਰਾਸ਼ਟਰੀ ਪ੍ਰਧਾਨ ਰਜੀਵ ਟੰਡਨ ਜੀ ਨੇ ਉਸ ਮਹਿਲਾ ਦੇ ਨਾਲ ਮਦਦ ਕਰਕੇ ਇਸ ਗੁਰਦੀਪ ਰਾਣਾ ਦੇ ਉੱਤੇ ਪਰਚਾ ਦਰਜ ਕਰਵਾਇਆ ਸੀ। ਉਸ ਤੋਂ ਬਾਅਦ ਜੋ sandv ਪੰਜਾਬੀ ਜੀ ਨੇ ਵੀ ਕਿਹਾ ਕਿ ਕਈ ਪਰਚੇ ਪਹਿਲੇ ਵੀ ਦਰਜ ਹੋ ਚੁੱਕੇ ਹੋਏ ਆ, ਜਿਹੜੇ ਕਿ ਲੋਕਾਂ ਨੂੰ ਬਾਹਰ ਭੇਜਣ ਦੇ ਝਾਂਸੇ ਵੀ ਦਿੱਤੇ ਗਏ ਆ ਤੇ ਉਹਨਾਂ ਵੱਲੋਂ ਪੈਸੇ ਹੜਪੇ ਗਏ ਆ, ਲੇਕਿਨ ਕਈ ਵਿਵਾਦਿਤ ਰਹਿਣ ਦੇ ਬਾਵਜੂਦ ਵੀ ਫੇਰ ਵੀ ਸ਼ਿਵ ਸੈਨਾ ਦੇ ਵਿੱਚ ਕਿਉਂ ਲਿੱਤਾ ਗਿਆ? ਇਹ ਸਵਾਲ ਹੈ sandv ਪੰਜਾਬੀ ਦਾ ਕਿ ਅਗਰ ਬੈਕਗਰਾਉਂਡ ਨਹੀਂ ਚੈੱਕ ਕੀਤਾ ਜਾਂਦਾ ਤਾਂ ਸ਼ਿਵ ਸੈਨਾ ਦੇ ਵਿੱਚ ਲੈਣ ਦਾ ਕੌਣ ਜ਼ਿੰਮੇਵਾਰ ਹੋਏਗਾ? ਹੁਣ ਅਗਰ ਕੋਈ ਇਹ ਨਸ਼ਾ ਕਿਸੇ ਦੀ ਜਵਾਨੀ ਨੂੰ ਖਰਾਬ ਕਰੇਗਾ, ਅਗਰ ਇੱਦਾਂ ਹੀ ਸ਼ਿਵ ਸੈਨਾ ਦੇ ਵਿੱਚ ਰਹਿ ਕੇ ਲੋਕ ਨਸ਼ਾ ਵੇਚਣਗੇ ਤਾਂ ਜਵਾਨੀ ਨੂੰ ਖਰਾਬ ਕਰਨਗੇ, ਕਿਸੇ ਮਾਵਾਂ ਦੇ ਪੁੱਤ ਮਰਨਗੇ ਤਾਂ ਉਹਦਾ ਕੀ ਜ਼ਿੰਮੇਵਾਰ ਹੋਏਗਾ? sandv ਪੰਜਾਬੀ ਦਾ ਜੋ ਸਵਾਲ ਹੈ ਸਾਡੇ ਚੈਨਲ ਲਈ, ਸਾਡਾ ਵੀ ਸਵਾਲ ਹੈ, ਅਗਰ ਸ਼ਿਵ ਸੈਨਾ ਅਗਰ ਕਿਸੇ ਸ਼ਖਸ ਨੂੰ ਰੱਖਦੀ ਹੈ ਤਾਂ ਉਹਦਾ ਬੈਕਗਰਾਉਂਡ ਜਾਣਿਆ ਜਾਵੇ ਤਾਂ ਇਸ ਪੰਜਾਬ ਦਾ ਸੁਧਾਰ ਹੋ ਸਕੇ, ਨਾ ਕਿ ਪੰਜਾਬ ਦਾ ਜੋ ਬੇੜਾ ਗਰਕ ਹੋ ਸਕੇ। ਤੁਸੀਂ ਦੇਖਦੇ ਰਹੋ The Chirag News।